ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪ੍ਰਧਾਨ ਸ਼੍ਰੀ ਅਜੇਪਾਲ ਦਿਸਾਵਰ ਜੀ ਦੀ ਅਗਵਾਈ ਹੇਠ ਅੱਜ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਜੋ ਛੇੜਖਾਨੀ ਕੀਤੀ ਗਈ ਫਿਲੌਰ ਨੰਗਲ ਪਿੰਡ ਦੇ ਵਿੱਚ ਦੁਬਾਰੋਂ ਸ਼ਰਾਰਤੀ ਤੱਤਵਾਂ ਨੇ, ਅੱਤਵਾਦੀ ਤੱਤਵਾਂ ਨੇ, ਉਹਨਾਂ ਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ ਵੀ ਜਿੱਥੇ ਅਪੀਲ ਕਰ ਰਹੇ ਹਾਂ, ਨਾਲ ਦੀ ਨਾਲ ਪੰਜਾਬ ਸਰਕਾਰ ਦਾ ਚਿਹਰਾ ਵੀ ਸਾਹਮਣੇ ਲਿਆ ਰਹੇ ਹਾਂ ਵੀ ਪੰਜਾਬ ਸਰਕਾਰ ਦੇਖੋ ਅੰਬੇਡਕਰ ਸਾਹਿਬ ਦੀ ਫੋਟੋ ਲਾ ਕੇ ਕੱਲਾ ਇਹ ਢੋਂਗ ਕਰ ਰਹੀ ਆ ਵੀ ਲੋ ਜੀ, ਅੰਬੇਡਕਰ ਸਾਹਿਬ ਦੀ ਫੋਟੋ ਲਾਤੀ ਤੇ ਦਲਿਤ ਖੁਸ਼ ਹੈ। ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਨਾ ਹੋਵੇ ਕਿ ਪੰਜਾਬ ਦਾ ਮਾਹੌਲ ਵਿਗੜਦਾ ਵਿਗੜਦਾ ਦੇਸ਼ ਤੱਕ ਪਹੁੰਚ ਜਾਵੇ, ਲੋਕ ਸੜਕਾਂ ਤੇ ਉਤਰਦੇ ਫਿਰਨ। ਇਸ ਕਰਕੇ ਸਰਕਾਰ ਨੂੰ ਇਹਨਾਂ ਸ਼ਰਾਰਤੀ ਤੱਤਵਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਅੱਜ ਪੂਰੇ ਸਮਾਜ ਨੂੰ ਇਹ ਮੈਸੇਜ ਦਵਾਂਗਾ ਕਿ ਆਪਦੇ ਆਪਦੇ ਲੈਵਲ ਤੇ ਆਪਣੇ ਆਪਣੇ ਇਲਾਕੇ ਦੇ ਵਿੱਚ ਜਾਗਰੂਕ ਮੁਹਿੰਮ ਚਲਾਓ, ਤਾਂ ਕਿ ਕੋਈ ਇਦਾਂ ਦੇ ਸ਼ਰਾਰਤੀ ਤੱਤਵ ਜਿਹੜੇ ਆ ਉਹ ਪੈਦਾ ਹੀ ਨਾ ਹੋ ਸਕਣ।
ਠੀਕ ਹੈ।
ਧੰਨਵਾਦ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ, ਜਿਹੜਾ ਹਮੇਸ਼ਾ ਤੁਸੀਂ ਸੱਚੀ ਖਬਰ ਦਿਖਾਉਂਦੇ ਹੋ। ਜਿਹੜੇ ਆਏ ਦਿਨਾਂ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜਾ ਗਲਤ ਸ਼ਬਦਾਵਲੀ ਤੇ ਖਿਲਵਾੜ ਹੋ ਰਿਹਾ ਮੂਰਤੀ ਤੋੜਨ ਦਾ, ਉਹ ਬਹੁਤ ਹੀ ਦਲਿਤ ਸਮਾਜ ਦੇ ਰੋਸ ਪੈਦਾ ਹੋ ਰਿਹਾ ਹੈਗਾ। ਤੇ ਪੰਜਾਬ ਸਰਕਾਰ ਬਾਬਾ ਸਾਹਿਬ ਦੀ ਮੂਰਤੀ ਦੇ ਵਿੱਚ ਯਕੀਨੀ ਨੇ ਸੁਰੱਖਿਆ ਬਣਾਉਣ ਤੇ ਵਿਫਲ ਰਹੀ ਹੈ, ਫੇਲ ਹੋ ਰਹੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ, ਜਿੱਥੇ ਵੀ ਸਾਡੇ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੈਗੇ, ਉੱਥੇ ਸੁਰੱਖਿਆ ਮੁਹੱਈਆ ਕਰਾਈ ਜਾਏ ਤੇ ਇਦਾਂ ਦੀ ਘਟਨਾਵਾਂ ਨਾ ਹੋਣ। ਜੈ ਭੀਮ, ਜੈ ਭਾਰਤ।
Okay sir.
ਹਾਂਜੀ ਸਰ, ਅੱਜ ਆਏ ਹੋ, ਪ੍ਰਦਰਸ਼ਨ ਕਰ ਰਹੇ ਹੋ, ਕੀ ਹੈ, ਕੀ ਮੁੱਦਾ ਕੀ ਹੈ?
ਦੇਖੋ ਜੀ, ਇਹ ਸਾਡੇ ਜਿਹੜਾ ਦਲਿਤਾਂ ਦੇ ਮਨ 'ਚ ਇੱਕ ਰੋਸ਼ ਹੈ ਕਿ ਮੌਜੂਦਾ ਸਰਕਾਰ ਦੇ ਹੁੰਦੇ ਹੋਏ ਆਪਣੇ ਆਪ ਨੂੰ ਇਹ ਸਰਕਾਰ ਕਹਿੰਦੀ ਹੈ ਵੀ ਅਸੀਂ ਗਰੀਬਾਂ ਦੇ, ਦਲਿਤਾਂ ਦੇ ਵੀ ਰਹਿਬਰ ਹੈ, ਮਸੀਹਾ ਬਣ ਕੇ ਕੰਮ ਕਰਾਂਗੇ। ਪਰ ਤੁਸੀਂ ਦੇਖੋ, ਆਹ ਸਾਲ ਦੇ ਵਿੱਚ ਵਿੱਚ ਪੰਜ ਵਾਰ ਬਾਬਾ ਸਾਹਿਬ ਦੀ ਪ੍ਰਤਿਮਾਵਾਂ ਨਾਲ ਥਾਂ ਥਾਂ ਤੇ ਜਿਹੜੀ ਬੇਅਦਬੀ ਹੋ ਰਹੀ ਹੈ ਆਤੰਕੀ ਪੰਨੂ ਵੱਲੋਂ, ਤੇ ਕਿਤੇ ਨਾ ਕਿਤੇ ਸਰਕਾਰ ਦੀ ਇਹ ਨਲਾਇਕੀ ਹੈ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਇਹ ਦੋਸ਼ੀ ਬਾਰ-ਬਾਰ ਬਾਬਾ ਸਾਹਿਬ ਦੀ ਪ੍ਰਤਿਮਾਵਾਂ ਤੇ ਹਮਲਾ ਕਰਕੇ ਜਿਹੜਾ ਦਲਿਤਾਂ ਨੂੰ ਇੱਥੇ ਭੜਕਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ। ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਵਿੰਗ ਵੱਲੋਂ ਜਿਹੜਾ ਇੱਕ ਆਹ ਰੋਸ਼ ਕੀਤਾ ਵਾ ਸਰਕਾਰ ਦੇ ਖਿਲਾਫ, ਤਾਂ ਜੋ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਨਹੀਂ ਤਾਂ ਸਾਨੂੰ ਪਤਾ ਵੀ ਕੋਡ ਆਫ ਕੰਡਕਟ ਹੈ, ਇਹਦੇ ਕਰਕੇ ਅਸੀਂ ਕੋਈ ਆਪਣਾ ਸੰਖਿਆ ਬਲ ਨਹੀਂ ਲੈ ਕੇ ਆਏ, ਪਰ ਜਿਹੜਾ ਮਨ ਦਾ ਰੋਸ ਸੀ ਉਹ ਸਾਡਾ ਜ਼ਾਹਰ ਕਰਨਾ ਬਣਦਾ ਸੀ। ਪਰ ਜੇ ਉਹਨਾਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਸਰਕਾਰ ਨੇ, ਤੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਊਗਾ ਦਲਿਤ ਸਮਾਜ ਵੱਲੋਂ ਵੈਸਟ ਹਲਕੇ ਦੇ ਇਲੈਕਸ਼ਨਾਂ 'ਚ, ਤੇ ਇਹ ਸਾਡੀ ਉਹਨਾਂ ਨੂੰ ਚੇਤਾਵਨੀ ਹੈ।
ਇਸ ਵਾਰ ਕਿੱਥੇ ਹੋਇਆ ਹੈਗਾ ਇਸ ਤਰ੍ਹਾਂ ਦਾ ਕੁਛ?
ਫਿਰ ਦੁਬਾਰਾ ਜਿਹੜਾ ਨੰਗਲ ਪਿੰਡ ਹੈ ਜੀ, ਇਹਦੇ ਕੋਲ, ਫਿਲੌਰ ਦੇ ਕੋਲ, ਉੱਥੇ ਦੁਬਾਰਾ ਫਿਰ ਇਹ ਘਟਨਾ ਹੋਈ ਹੈ। ਤੇ ਬਾਰ-ਬਾਰ ਘਟਨਾ ਹੋਣ ਦਾ ਮਤਲਬ ਕਿ ਸਰਕਾਰ ਸੀਰੀਅਸ ਨਹੀਂ ਲੈ ਰਹੀ ਜਾਂ ਪੁਲਿਸ ਪ੍ਰਸ਼ਾਸਨ ਸੀਰੀਅਸ ਨਹੀਂ ਹੈ ਬਾਬਾ ਸਾਹਿਬ ਲਈ ਜਾਂ ਦਲਿਤਾਂ ਦੀ ਭਾਵਨਾਵਾਂ ਨਾਲ ਖੇਡ ਰਹੇ ਆ, ਇਹ ਸੀਰੀਅਸ ਨਹੀਂ ਹੋ ਰਹੇ।